ਹੈਲੋ ਅਤੇ ਸਵਾਗਤ ਹੈ। ਇਹ ਆਨਲਾਈਨ ਵੀਡੀਓ ਸਰੋਤ ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰੇਗਾ ਕਿ Open Network for Digital Commerce ਜਾਂ O N D C ਕੀ ਹੈ। ਇਹਨਾਂ ਸਿਖਲਾਈ ਮੋਡਿਊਲਾਂ ਨਾਲ ਤੁਸੀਂ ਇਸ ਬਾਰੇ ਸਿੱਖ ਸਕਦੇ ਹੋ O N D C network ਰਾਹੀਂ ਈ-ਕਾਮਰਸ ਵਿੱਚ ਵੱਖ-ਵੱਖ ਪ੍ਰਕਿਰਿਆਵਾਂ, ਨੀਤੀਆਂ ਅਤੇ ਸਰਵੋਤਮ ਅਭਿਆਸ। O N D C network ਰਾਹੀਂ ਆਪਣੇ ਡਿਜੀਟਲ ਸੰਚਾਲਨਾਂ ਨੂੰ ਆਸਾਨੀ ਨਾਲ ਕਿਵੇਂ ਸਥਾਪਿਤ ਕੀਤਾ ਅਤੇ ਵਧਾਇਆ ਜਾਵੇ। ਕਿਰਪਾ ਕਰਕੇ ਨੋਟ ਕਰੋ ਕਿ ਨਿਮਨਲਿਖਤ ਸਿਖਲਾਈ ਮੋਡਿਊਲ ਸੈਲਰ ਨੈੱਟਵਰਕ ਪਾਰਟੀਸਪੈਂਟਾਂ ਲਈ ਹਨ ਜੋ O N D C network ਤੇ ਲਾਈਵ ਹਨ। ਉਹਨਾਂ ਨੂੰ ਮਾਰਕੀਟ ਸੈਲਰ ਲੋਡ ਜਾਂ M S N ਦੇ ਤਹਿਤ ਸ਼੍ਰੇਣੀਬੱਧ ਕੀਤਾ ਗਿਆ ਹੈ ਅਤੇ ਉਹ ਵਿਕਰੇਤਾ ਐਗਰੀਗੇਟਰ ਹਨ ਜੋ ਵਿਕਰੇਤਾਵਾਂ ਨੂੰ ਔਨ ਬੋਰਡ ਕਰਦੇ ਹਨ ਅਤੇ ਓਪਨ ਨੈੱਟਵਰਕ ਵਿਖੇ ਖਰੀਦਦਾਰਾਂ ਨੂੰ ਆਪਣੇ ਡਿਜੀਟਲ ਕੈਟਲੌਗ ਦਿਖਾਉਂਦੇ ਹਨ। ਉਹਨਾਂ ਕੋਲ ਆਪਣੀ ਕੋਈ ਇਨਵੈਂਟਰੀ ਨਹੀਂ ਹੁੰਦੀ ਅਤੇ ਉਹ ਪਿਓਰ ਪਲੇ ਬਾਜ਼ਾਰਾਂ ਵਜੋਂ ਕੰਮ ਕਰਦੇ ਹਨ। ਹਾਲਾਂਕਿ ਇਹ ਮੋਡਿਊਲ ਇਨਵੈਂਟਰੀ ਸੈਲਰ ਲੋਡ ਜਾਂ I S N ਦੇ ਅਧੀਨ ਸ਼੍ਰੇਣੀਬੱਧ ਵਿਕਰੇਤਾਵਾਂ ਲਈ ਹੀ ਲਾਭਦਾਇਕ ਹੈ, ਜੋ ਉਹ ਵਿਕਰੇਤਾ ਹਨ ਜੋ ਓਪਨ ਨੈੱਟਵਰਕ ਦੇ ਭਾਗੀਦਾਰਾਂ ਵਜੋਂ ਆਪਣੀ ਖੁਦ ਦੀ ਇਨਵੈਂਟਰੀ ਦੇ ਮਾਲਕ ਹਨ ਅਤੇ ਵੇਚਦੇ ਹਨ। ਜਿਵੇਂ-ਜਿਵੇਂ ਅਸੀਂ ਅੱਗੇ ਵਧਦੇ ਹਾਂ, O N D C network ਦੇ ਬਾਇਰ ਨੈੱਟਵਰਕ ਪਾਰਟੀਸਪੈਂਟਾਂ, ਟੈਕਨੋਲੋਜੀ ਸਰਵਿਸ ਪ੍ਰੋਵਾਈਡਰਾਂ ਅਤੇ ਹੋਰ ਈਕੋਸਿਸਟਮ ਭਾਗੀਦਾਰਾਂ ਨੂੰ ਕਵਰ ਕਰਨ ਵਾਲੇ ਵੱਖਰੇ ਮੋਡਿਊਲ ਹੋਣਗੇ। ਆਓ ਪਹਿਲਾਂ ਇਹ ਸਮਝ ਕੇ ਸ਼ੁਰੂ ਕਰੀਏ ਕਿ ਈ-ਕਾਮਰਸ ਦਾ ਮੌਜੂਦਾ ਮਾਡਲ ਕਿਵੇਂ ਕੰਮ ਕਰਦਾ ਹੈ ਅਤੇ ਈ-ਕਾਮਰਸ ਲਈ ਓਪਨ ਨੈੱਟਵਰਕ ਮਾਡਲ ਉਹਨਾਂ ਤੋਂ ਕਿਵੇਂ ਵੱਖਰਾ ਹੈ। ਈ-ਕਾਮਰਸ ਦੇ ਮੌਜੂਦਾ ਮਾਡਲ ਵਿੱਚ ਇੱਕ ਸੰਭਾਵਿਤ ਖਰੀਦਦਾਰ ਮੋਬਾਈਲ ਸ਼ਾਪਿੰਗ ਐਪ ਜਾਂ ਵੈਬਸਾਈਟ ਰਾਹੀਂ ਉਤਪਾਦ ਦੀ ਖੋਜ ਕਰਦਾ ਹੈ। ਪ੍ਰਦਾਨ ਕੀਤੇ ਗਏ ਉਤਪਾਦ ਦੇ ਵੇਰਵਿਆਂ ਤੇ ਵੱਖ-ਵੱਖ ਵਿਕਰੇਤਾਵਾਂ ਦੇ ਸੰਬੰਧਿਤ ਨਤੀਜਿਆਂ ਦੇ ਆਧਾਰ ਤੇ ਖਰੀਦਦਾਰ ਫਿਰ ਖਰੀਦਣ ਲਈ ਅੱਗੇ ਵਧਦਾ ਹੈ। ਖਰੀਦਦਾਰ ਈ-ਕਾਮਰਸ ਪਲੇਟਫਾਰਮ ਤੇ ਰਜਿਸਟਰ ਕਰਦਾ ਹੈ ਅਤੇ ਫਿਰ ਆਰਡਰ ਦੀ ਪੁਸ਼ਟੀ ਪ੍ਰਾਪਤ ਕਰਨ ਲਈ ਭੁਗਤਾਨ ਕਰਦਾ ਹੈ। ਆਰਡਰ ਦੀ ਪੁਸ਼ਟੀ ਹੋਣ ਤੇ ਈ-ਕਾਮਰਸ ਪਲੇਟਫਾਰਮ ਵਿਕਰੇਤਾ ਦੇ ਸਥਾਨ ਤੋਂ ਖਰੀਦਦਾਰ ਦੇ ਪਤੇ ਤੇ ਉਤਪਾਦ ਦੀ ਡਿਲੀਵਰੀ ਸ਼ੁਰੂ ਕਰਦਾ ਹੈ। ਜੇ ਅਸੀਂ ਇਸ ਯਾਤਰਾ ਨੂੰ ਵਿਕਰੇਤਾ ਦੇ ਨਜ਼ਰੀਏ ਤੋਂ ਵੇਖਦੇ ਹਾਂ, ਤਾਂ ਇਹ ਖਰੀਦਦਾਰ ਦੁਆਰਾ ਈ-ਕਾਮਰਸ ਪਲੇਟਫਾਰਮ ਤੇ ਸੂਚੀਬੱਧ ਉਤਪਾਦ ਨੂੰ ਵੇਖਣ ਤੋਂ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਇਹ ਪਲੇਟਫਾਰਮ ਜਾਂ ਸ਼ਾਪਿੰਗ ਐਪਲੀਕੇਸ਼ਨ ਦੁਆਰਾ ਵਿਕਰੇਤਾਵਾਂ ਨੂੰ ਔਨ-ਬੋਰਡ ਕਰਨ ਨਾਲ ਸ਼ੁਰੂ ਹੋਈ ਸੀ ਜੋ ਆਨਲਾਈਨ ਵੇਚਣ ਵਿੱਚ ਦਿਲਚਸਪੀ ਰੱਖਦੇ ਹਨ। ਇਸ ਪ੍ਰਕਿਰਿਆ ਵਿੱਚ ਵੱਖ-ਵੱਖ ਕਦਮ ਸ਼ਾਮਲ ਹੁੰਦੇ ਹਨ, ਜਿਵੇਂ ਕਿ ਰਜਿਸਟ੍ਰੇਸ਼ਨ, ਵਿਕਰੇਤਾ ਦੀ ਉਤਪਾਦ ਸੂਚੀ ਦਾ ਵਿਸਥਾਰਤ ਡਿਜੀਟਲ ਕੈਟਲੌਗ ਬਣਾਉਣਾ ਅਤੇ ਕਈ ਹੋਰ। ਆਮ ਤੌਰ ਤੇ ਇਹ ਸਾਰੇ ਪਹਿਲੂ ਵਿਕਰੇਤਾ ਔਨਬੋਰਡਿੰਗ ਤੋਂ ਲੈ ਕੇ ਆਰਡਰ ਡਿਲੀਵਰੀ ਤੱਕ ਸ਼ਾਪਿੰਗ ਐਪਲੀਕੇਸ਼ਨ ਦੁਆਰਾ ਮਾਲਕੀ ਅਤੇ ਨਿਯੰਤਰਿਤ ਕੀਤੇ ਜਾਂਦੇ ਹਨ ਅਤੇ ਇਸ ਤਰ੍ਹਾਂ ਇੱਕ ਨਿਯਮਿਤ ਡਿਜੀਟਲ ਕਾਮਰਸ ਪਲੇਟਫਾਰਮ ਕੰਮ ਕਰਦਾ ਹੈ। ਈ-ਕਾਮਰਸ ਦਾ ਓਪਨ ਨੈੱਟਵਰਕ ਮਾਡਲ ਕੁਝ ਤਰੀਕਿਆਂ ਨਾਲ ਸਮਾਨ ਹੈ ਅਤੇ ਫਿਰ ਵੀ ਇਸ ਤੋਂ ਬਹੁਤ ਵੱਖਰਾ ਹੈ। ਕਿਵੇਂ? ਆਓ ਜਾਣਦੇ ਹਾਂ।
ਪਹਿਲਾ ਅੰਤਰ, ਅਨਬੰਡਲਡ ਸੈਟਅਪ। ਈ-ਕਾਮਰਸ ਦੇ ਮੌਜੂਦਾ ਮਾਡਲ ਵਿੱਚ ਖਰੀਦਦਾਰ ਦਾ ਖਰੀਦਦਾਰੀ ਦਾ ਤਜਰਬਾ ਅਤੇ ਵਿਕਰੇਤਾ ਪ੍ਰਬੰਧਨ ਦੋਵੇਂ ਇੱਕੋ ਇਕਾਈ ਦੁਆਰਾ ਪ੍ਰਬੰਧਿਤ ਕੀਤੇ ਜਾਂਦੇ ਹਨ। ਓਪਨ ਨੈੱਟਵਰਕ ਮਾਡਲ ਇਸ ਏਕੀਕ੍ਰਿਤ ਸੈਟਅਪ ਨੂੰ ਕਈ ਅਨਬੰਡਲਡ ਭਾਗਾਂ ਵਿੱਚ ਵੰਡਦਾ ਹੈ, ਜਿਸ ਵਿੱਚ ਹਰੇਕ ਭਾਗ ਦਾ ਪ੍ਰਬੰਧਨ ਇੱਕ ਵੱਖਰੀ ਇਕਾਈ ਦੁਆਰਾ ਕੀਤਾ ਜਾਂਦਾ ਹੈ। ਇਕਾਈਆਂ ਮੋਟੇ ਤੌਰ ਤੇ ਉਹਨਾਂ ਭੂਮਿਕਾਵਾਂ ਤੇ ਆਧਾਰਿਤ ਹਨ ਜੋ ਉਹ ਨਿਭਾਉਂਦੀਆਂ ਹਨ, ਜਿਵੇਂ ਕਿ ਖਰੀਦਦਾਰ ਤਜਰਬਾ, ਵਿਕਰੇਤਾ ਪ੍ਰਬੰਧਨ ਅਤੇ ਡਿਲੀਵਰੀ ਪੂਰਤੀ। O N D C network ਤੇ ਇੱਕ ਭਾਗੀਦਾਰ ਇੱਕ buyer network participant, seller network participant ਅਤੇ ਲੌਜਿਸਟਿਕ Seller Network Participant ਦੇ ਰੂਪ ਵਿੱਚ ਹੋ ਸਕਦਾ ਹੈ, ਜਿਸ ਦਾ ਸਿੱਧਾ ਮਤਲਬ ਹੈ ਕਿ ਤੁਸੀਂ ਇਸ ਗੱਲ ਤੇ ਧਿਆਨ ਕੇਂਦਰਿਤ ਕਰਦੇ ਹੋ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਅਤੇ ਤੁਸੀਂ ਸਭ ਤੋਂ ਵਧੀਆ ਕੀ ਕਰਦੇ ਹੋ। ਆਓ ਬਾਇਰ ਨੈੱਟਵਰਕ ਪਾਰਟੀਸਪੈਂਟ ਦੀ ਭੂਮਿਕਾ ਨੂੰ ਸਮਝੀਏ। ਇਸ ਭੂਮਿਕਾ ਵਿੱਚ ਖਰੀਦਦਾਰਾਂ ਨੂੰ ਇੱਕ ਸ਼ਾਪਿੰਗ ਇੰਟਰਫੇਸ ਪੇਸ਼ ਕਰਨਾ ਸ਼ਾਮਲ ਹੈ ਜੋ ਕਿਸੇ ਵੈਬਸਾਈਟ ਜਾਂ ਮੋਬਾਈਲ ਐਪ ਰਾਹੀਂ ਐਕਸੈਸ ਕਰਨ ਯੋਗ ਹੁੰਦਾ ਹੈ, ਜਿਸ ਵਿੱਚ ਸਾਧਨਾਂ ਦਾ ਇੱਕ ਸਮੂਹ ਸ਼ਾਮਲ ਹੈ ਜੋ ਉਤਪਾਦਾਂ ਜਾਂ ਸੇਵਾਵਾਂ ਦੀ ਖੋਜ ਅਤੇ ਲੱਭਣ ਦੀ ਸਹੂਲਤ ਦਿੰਦਾ ਹੈ। ਇਸ ਤੋਂ ਇਲਾਵਾ ਇਹ ਬਾਇਰ ਨੈੱਟਵਰਕ ਪਾਰਟੀਸਪੈਂਟ ਖਰੀਦਦਾਰਾਂ ਨੂੰ ਕਈ ਵਿਕਰੇਤਾਵਾਂ ਦੀਆਂ ਪੇਸ਼ਕਸ਼ਾਂ ਨੂੰ ਵੇਖਣ ਦਿੰਦਾ ਹੈ ਅਤੇ ਵਿਸ਼ੇਸ਼ ਉਤਪਾਦਾਂ ਜਾਂ ਸੇਵਾਵਾਂ ਲਈ ਆਰਡਰ ਦਿੰਦਾ ਹੈ ਅਤੇ ਪੁਸ਼ਟੀ ਕਰਦਾ ਹੈ, ਭੁਗਤਾਨ ਦੀ ਪ੍ਰਕਿਰਿਆ ਕਰਨ ਲਈ ਅਤੇ ਜੋ ਜ਼ਰੂਰੀ ਹੋਵੇ ਤਾਂ ਉਹਨਾਂ ਦੇ ਆਰਡਰਾਂ ਨਾਲ ਸੰਬੰਧਿਤ ਸ਼ਿਕਾਇਤਾਂ ਜਮ੍ਹਾਂ ਕਰਨ ਲਈ। ਇਹ ਕਾਰਜ O N D C network ਦੇ ਅੰਦਰ ਬਾਇਰ ਨੈੱਟਵਰਕ ਪਾਰਟੀਸਪੈਂਟ ਦੇ ਉਪਭੋਗਤਾ ਨਾਲ ਗੱਲਬਾਤ ਕਰਨ ਦੇ ਫਰਜ਼ਾਂ ਦੀ ਨੁਮਾਇੰਦਗੀ ਕਰਦੇ ਹਨ। ਇੱਕ ਹੋਰ ਭੂਮਿਕਾ ਹੈ ਜਿਸ ਨੂੰ Seller Network Participant ਕਿਹਾ ਜਾਂਦਾ ਹੈ। ਇੱਕ Seller Network Participant ਵਿਕਰੇਤਾਵਾਂ ਨੂੰ ਔਨਬੋਰਡ ਕਰਨ, ਵਿਕਰੇਤਾ ਦੇ ਉਤਪਾਦ ਕੈਟਲੌਗ ਦੀ ਡਿਜੀਟਲ ਪ੍ਰਤੀਨਿਧਤਾ ਬਣਾਉਣ, ਵਿਕਰੇਤਾਵਾਂ ਨੂੰ ਆਰਡਰ ਪ੍ਰਾਪਤ ਕਰਨ ਅਤੇ ਪ੍ਰਬੰਧਨ ਕਰਨ ਲਈ ਡੈਸ਼ਬੋਰਡ ਪ੍ਰਦਾਨ ਕਰਨ, ਦੇਰੀ ਨਾਲ ਡਿਲੀਵਰੀ ਜਾਂ ਉਤਪਾਦ ਦੀ ਗੁਣਵੱਤਾ ਨਾਲ ਸੰਬੰਧਿਤ ਗਾਹਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਵਿਕਰੇਤਾ ਜਾਂ ਲੌਜਿਸਟਿਕ seller np ਨਾਲ ਤਾਲਮੇਲ ਕਰਨ ਲਈ ਜ਼ਿੰਮੇਵਾਰ ਹੁੰਦਾ ਹੈ। ਜਦੋਂ ਆਰਡਰ ਪੂਰਤੀ ਦੀ ਗੱਲ ਆਉਂਦੀ ਹੈ ਤਾਂ ਇੱਕ ਮਹੱਤਵਪੂਰਨ ਤੀਜੀ ਇਕਾਈ ਉਭਰਦੀ ਹੈ। Logistic seller N P open network ਦਾ ਅਨਬੰਡਲਡ ਸੈਟਅਪ ਵਿਕਰੇਤਾਵਾਂ ਨੂੰ ਡਿਲੀਵਰੀ ਅਤੇ ਆਰਡਰ ਦੀ ਪੂਰਤੀ ਲਈ ਦੋ ਵਿਕਲਪਾਂ ਦੀ ਪੇਸ਼ਕਸ਼ ਕਰਦਾ ਹੈ: ਔਨ ਨੈੱਟਵਰਕ ਲੌਜਿਸਟਿਕਸ ਅਤੇ ਆਫ ਨੈੱਟਵਰਕ ਲੌਜਿਸਟਿਕਸ। ਮੰਨ ਲਓ ਕਿ seller network participant on network logistics ਦੀ ਚੋਣ ਕਰਦਾ ਹੈ। ਫਿਰ O N D C network ਅਨੁਕੂਲ ਲੌਜਿਸਟਿਕਸ ਹੱਲ ਪੇਸ਼ ਕਰਦੇ ਹੋਏ ਰਜਿਸਟਰਡ ਲੌਜਿਸਟਿਕਸ ਸੈਲਰ N Ps ਦੀ ਇੱਕ ਸੂਚੀ ਹੋਸਟ ਕਰਦਾ ਹੈ। ਵਿਕਰੇਤਾ ਇੱਕ ਦੀ ਚੋਣ ਕਰ ਸਕਦਾ ਹੈ ਜੋ ਉਹਨਾਂ ਦੀਆਂ ਲੌਜਿਸਟਿਕ ਲੋੜਾਂ ਦੇ ਅਨੁਕੂਲ ਹੋਵੇ, ਅਤੇ ਜੇ ਕੋਈ seller network participant off network logistics ਦੀ ਚੋਣ ਕਰਦਾ ਹੈ ਤਾਂ ਉਸ ਦਾ ਮਤਲਬ ਹੈ ਕਿ ਉਹ ਆਪਣੇ ਡਿਲੀਵਰੀ ਬੇੜੇ ਨੂੰ ਕੰਮ ਤੇ ਲਗਾ ਸਕਦੇ ਹਨ ਜਾਂ ਕਿਸੇ ਤੀਜੀ ਧਿਰ ਦੇ ਲੌਜਿਸਟਿਕ ਪ੍ਰਦਾਤਾ ਨਾਲ ਜੁੜ ਸਕਦੇ ਹਨ, ਜਿਸ ਨੂੰ ਆਮ ਤੌਰ ਤੇ three P L ਪ੍ਰਦਾਤਾ ਵਜੋਂ ਜਾਣਿਆ ਜਾਂਦਾ ਹੈ।
ਇਹ O N D C network ਤੇ ਸੂਚੀਬੱਧ ਨਹੀਂ ਹੁੰਦੇ। ਕੋਈ ਵੀ ਇਕਾਈ O N D C network ਵਿੱਚ ਇੱਕ ਬਾਇਰ ਨੈੱਟਵਰਕ ਪਾਰਟੀਸਪੈਂਟ, ਇੱਕ Seller Network Participant ਜਾਂ ਲੌਜਿਸਟਿਕ Seller ਨੈੱਟਵਰਕ ਭਾਗੀਦਾਰ ਵਜੋਂ ਉਸ ਭੂਮਿਕਾ ਦੇ ਆਧਾਰ ਤੇ ਸ਼ਾਮਲ ਹੋ ਸਕਦੀ ਹੈ ਜੋ ਉਹ ਨਿਭਾਉਣ ਦਾ ਇਰਾਦਾ ਰੱਖਦੀ ਹੈ, ਜੋ ਇਕਾਈ ਦੀਆਂ ਸੇਵਾਵਾਂ, ਸਮਰੱਥਾਵਾਂ ਜਾਂ ਲੋੜਾਂ ਦੁਆਰਾ ਨਿਰਧਾਰਿਤ ਕੀਤੀ ਜਾਵੇਗੀ। ਇਸ ਲਈ ਉਹ O N D C network ਤੇ ਮੁੱਖ ਇਕਾਈਆਂ ਅਤੇ ਉਹਨਾਂ ਦੀਆਂ ਵਿਸ਼ੇਸ਼ ਭੂਮਿਕਾਵਾਂ ਹਨ। ਦੂਜਾ ਵੱਡਾ ਅੰਤਰ, ਅੰਤਰ ਕਾਰਜਸ਼ੀਲਤਾ। ਇਸ ਤੋਂ ਸਾਡਾ ਕੀ ਮਤਲਬ ਹੈ? ਕਾਰੋਬਾਰ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅਤੇ ਇਹਨਾਂ ਵੱਖ-ਵੱਖ ਇਕਾਈਆਂ ਵਿਚਕਾਰ ਸਪਸ਼ਟ ਸੰਚਾਰ ਨੂੰ ਸਮਰੱਥ ਕਰਨ ਲਈ, ਖਾਸਕਰ ਇੱਕ ਓਪਨ ਨੈੱਟਵਰਕ ਦੀ ਅਨਬੰਡਲਡ ਸੰਰਚਨਾ ਵਿੱਚ ਸਾਨੂੰ ਸ਼ਾਮਲ ਸਾਰੀਆਂ ਇਕਾਈਆਂ ਵਿਚਕਾਰ ਸੰਚਾਰ ਦੇ ਇੱਕ ਸਥਾਪਿਤ ਪ੍ਰੋਟੋਕਾਲ ਦੀ ਜ਼ਰੂਰਤ ਹੁੰਦੀ ਹੈ। ਇਸ ਨੂੰ ਯਕੀਨੀ ਬਣਾਉਣ ਲਈ O N D C protocol custom A P Is ਦੀ ਵਰਤੋਂ ਕਰਦਾ ਹੈ। A P I ਵੱਖ-ਵੱਖ ਕੰਪਿਊਟਰ ਐਪਲੀਕੇਸ਼ਨਾਂ ਨੂੰ ਇੱਕ ਦੂਜੇ ਨਾਲ ਗੱਲ ਕਰਨ ਅਤੇ ਜਾਣਕਾਰੀ ਨੂੰ ਸਟੀਕ ਅਤੇ ਨਿਰੰਤਰ ਤਰੀਕੇ ਨਾਲ ਸਾਂਝਾ ਕਰਨ ਵਿੱਚ ਮਦਦ ਕਰਦਾ ਹੈ। ਜਿਵੇਂ ਕਿ ਕਿਸੇ ਰੈਸਟੋਰੈਂਟ ਵਿੱਚ ਸੇਵਾਦਾਰ ਇਹ ਯਕੀਨੀ ਬਣਾਉਂਦਾ ਹੈ ਕਿ ਤੁਹਾਨੂੰ ਰਸੋਈ ਵਿੱਚ ਜਾਣ ਜਾਂ ਸ਼ੈਫ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਭੋਜਨ ਦੀ ਲੋੜ ਹੈ। ਉਹ ਤੁਹਾਨੂੰ ਪੂਰੀ ਤਰ੍ਹਾਂ ਆਰਾਮ ਨਾਲ ਰੱਖਦੇ ਹੋਏ ਇਹ ਯਕੀਨੀ ਬਣਾਉਂਦੇ ਹਨ ਕਿ ਤੁਹਾਨੂੰ ਉਹ ਮਿਲੇ ਜੋ ਤੁਸੀਂ ਚਾਹੁੰਦੇ ਹੋ। ਇਹਨਾਂ O N D C A P Is ਦੀ ਵਰਤੋਂ ਕਰਦਿਆਂ ਵੱਖਰੀਆਂ ਇਕਾਈਆਂ ਇੱਕ ਦੂਜੇ ਨਾਲ ਸੰਚਾਰ ਅਤੇ ਸੁਚਾਰੂ ਢੰਗ ਨਾਲ ਲੈਣ ਦੇਣ ਕਰ ਸਕਦੀਆਂ ਹਨ। ਜੇ ਅਸੀਂ ਉਹਨਾਂ ਸਾਰੀਆਂ ਗਤੀਵਿਧੀਆਂ ਨੂੰ ਮੈਪ ਕਰਦੇ ਹਾਂ ਜੋ ਆਨਲਾਈਨ ਵਿਕਰੀ ਵਿੱਚ ਸ਼ਾਮਲ ਹਨ, ਤਾਂ ਇਹ ਲਗਭਗ ਅਜਿਹਾ ਦਿਖਾਈ ਦੇਵੇਗਾ। ਆਨਲਾਈਨ ਵਿਕਰੀ ਪ੍ਰਕਿਰਿਆ ਨੂੰ ਹੋਰ ਸਰਲ ਬਣਾਉਣ ਲਈ ਇੱਥੇ ਆਨਲਾਈਨ ਵਿਕਰੀ ਵਿੱਚ ਸ਼ਾਮਲ ਗਤੀਵਿਧੀਆਂ ਦੀ ਇੱਕ ਸੂਚੀ ਹੈ। ਨਾਲ ਹੀ ਇਸ ਲਈ ਈ-ਕਾਮਰਸ ਸ਼ਬਦ ਅਤੇ O N D C ਇਸ ਨੂੰ ਕਿਸ ਦੇ ਤਹਿਤ ਸ਼੍ਰੇਣੀਬੱਧ ਕਰਦਾ ਹੈ। ਵਿਕਰੇਤਾਵਾਂ ਨੂੰ ਔਨਬੋਰਡ ਕਰਨਾ। ਇਹ ਵਿਕਰੇਤਾਵਾਂ ਨੂੰ ਔਨਬੋਰਡ ਕਰਨ ਦੀ ਪ੍ਰਕਿਰਿਆ ਹੈ ਜੋ O N D C protocol ਦੁਆਰਾ ਸੰਚਾਲਿਤ ਸੈਲਰ ਐਪਲੀਕੇਸ਼ਨ ਰਾਹੀਂ ਆਪਣੇ ਉਤਪਾਦਾਂ ਨੂੰ ਵੇਚਣਾ ਚਾਹੁੰਦੇ ਹਨ। O N D C ਇਸ ਨੂੰ Seller Network Participant ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਅੱਗੇ ਸਾਡੇ ਕੋਲ ਹੈ ਕੈਟਲੌਗ ਪ੍ਰਬੰਧਨ। ਜਦੋਂ ਕੋਈ ਵਿਕਰੇਤਾ ਵਿਕਰੀ ਲਈ ਉਪਲਬਧ ਇਨਵੈਂਟਰੀ ਦਾ ਡਿਜੀਟਲ ਡੇਟਾਬੇਸ ਬਣਾਉਂਦਾ ਹੈ, ਤਾਂ O N D C ਇਸ ਨੂੰ Seller Network Participant ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਆਰਡਰ, ਡਿਸਪੈਚ ਅਤੇ ਵਾਪਸੀ ਪ੍ਰਬੰਧਨ। ਆਰਡਰ ਦੀ ਸਥਿਤੀ, ਖਰੀਦਦਾਰ ਦੁਆਰਾ ਰੱਦ ਕਰਨ, ਇਨਵੈਂਟਰੀ ਦੀ ਉਪਲਬਧਤਾ, ਡਿਸਪੈਚ ਸਥਿਤੀ, ਵਾਪਸੀ ਬੇਨਤੀਆਂ ਅਤੇ ਵਾਪਸੀ ਲੌਜਿਸਟਿਕਸ ਦੇ ਪ੍ਰਬੰਧਨ ਦੀ ਪ੍ਰਕਿਰਿਆ O N D C ਇਸ ਨੂੰ Seller Network Participant ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਪੈਕੇਜਿੰਗ। ਇਸ ਵਿੱਚ ਪ੍ਰਕਿਰਿਆ ਦੇ ਨਾਲ-ਨਾਲ ਉਹ ਸਮੱਗਰੀ ਵੀ ਸ਼ਾਮਿਲ ਹੈ ਜੋ ਵਿਕਰੇਤਾ ਜਾਂ ਲੌਜਿਸਟਿਕਸ ਸ਼ਿਪਮੈਂਟਾਂ ਨੂੰ ਨੁਕਸਾਨ ਤੋਂ ਬਚਾਉਣ ਲਈ ਵਰਤਦੇ ਹਨ। ਇਹ carton, box, flyer, polybags, foil seal bag ਆਦਿ ਹੋ ਸਕਦੇ ਹਨ। O N D C ਇਸ ਨੂੰ Seller Network Participant ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਵਿਕਰੇਤਾ ਪ੍ਰਬੰਧਨ। ਵਿਕਰੇਤਾ ਪ੍ਰਬੰਧਨ ਵਿਕਰੇਤਾਵਾਂ ਦੇ ਕਾਰੋਬਾਰ ਅਤੇ ਸੇਵਾ ਦੀ ਕਾਰਗੁਜ਼ਾਰੀ ਦੇ ਪ੍ਰਬੰਧਨ ਦੀ ਸੰਚਾਲਨ ਸੰਬੰਧਿਤ ਜ਼ਿੰਮੇਵਾਰੀ ਹੈ।
O N D C ਇਸ ਨੂੰ Seller Network Participant ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਗਾਹਕ ਸਹਾਇਤਾ। ਆਰਡਰ ਨਾਲ ਸੰਬੰਧਿਤ ਸਮੱਸਿਆਵਾਂ ਦਾ ਹੱਲ, ਜਿਵੇਂ ਕਿ ਖਰੀਦਦਾਰ ਦੁਆਰਾ ਦੱਸੀ ਗਈ ਦੇਰੀ, ਨੁਕਸਾਨੇ ਗਏ ਜਾਂ ਗਲਤ ਉਤਪਾਦਾਂ ਦੀ ਡਿਲੀਵਰੀ ਗਾਹਕ ਸਹਾਇਤਾ ਦੇ ਤਹਿਤ ਆਉਂਦੀ ਹੈ। O N D C ਇਸ ਨੂੰ Seller Network Participant ਅਤੇ ਬਾਇਰ ਨੈੱਟਵਰਕ Participant ਦੋਹਾਂ ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਸੰਚਾਲਨ ਯੋਜਨਾਬੰਦੀ। A P I ਤੇ ਜਵਾਬ ਦੇਣ ਅਤੇ ਆਰਡਰਾਂ ਨੂੰ ਪੂਰਾ ਕਰਨ ਵਿੱਚ ਸੰਚਾਲਨ ਸੰਬੰਧਿਤ ਗਲਤੀਆਂ ਤੋਂ ਬਚਣ ਲਈ ਵੱਖ-ਵੱਖ ਇਕਾਈਆਂ ਨੂੰ ਸੰਗਠਿਤ ਕਰਨਾ ਸੰਚਾਲਨ ਯੋਜਨਾਬੰਦੀ ਹੈ। O N D C ਇਸ ਨੂੰ Seller Network Participant ਅਤੇ ਬਾਇਰ ਨੈੱਟਵਰਕ Participant ਦੋਹਾਂ ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਭੁਗਤਾਨ ਅਤੇ ਨਿਪਟਾਰਾ। ਜਦੋਂ ਖਰੀਦਦਾਰ ਨੂੰ ਆਰਡਰ ਡਿਲੀਵਰ ਕਰ ਦਿੱਤਾ ਜਾਂਦਾ ਹੈ ਅਤੇ ਵਾਪਸੀ ਵਿੰਡੋ ਬੰਦ ਹੋ ਜਾਂਦੀ ਹੈ, ਤਾਂ ਸੈਲਰ ਐਪ ਅਤੇ ਬਾਇਰ ਐਪ ਵਿਚਕਾਰ ਮੁੱਲ ਨਿਪਟਾਰੇ ਦਾ ਬਕਾਇਆ ਨਿਪਟਾਰੇ ਦਾ ਸਮਾਂ ਆ ਜਾਂਦਾ ਹੈ। O N D C ਇਸ ਨੂੰ Seller Network Participant ਅਤੇ ਬਾਇਰ ਨੈੱਟਵਰਕ Participant ਦੋਹਾਂ ਦੀ ਭੂਮਿਕਾ ਤਹਿਤ ਸ਼੍ਰੇਣੀਬੱਧ ਕਰਦਾ ਹੈ। ਇਸ ਦੇ ਨਾਲ ਅਸੀਂ O N D C network ਬਾਰੇ ਆਪਣਾ ਜਾਣ ਪਛਾਣ ਵਾਲਾ ਸੈਸ਼ਨ ਪੂਰਾ ਕਰ ਲਿਆ ਹੈ। ਇਹ ਮੌਜੂਦਾ ਈ-ਕਾਮਰਸ ਮਾਡਲ ਤੋਂ ਕਿਵੇਂ ਵੱਖਰਾ ਹੈ? ਅਸੀਂ ਇਸ ਦੇ ਅਨਬੰਡਲਡ ਨਜ਼ਰੀਏ ਬਾਰੇ ਅਤੇ ਇਸ ਬਾਰੇ ਦੱਸਿਆ ਕਿ ਜਦੋਂ ਆਨਲਾਈਨ ਵੇਚਣ ਦੀ ਗੱਲ ਆਉਂਦੀ ਹੈ ਤਾਂ ਅੰਤਰ ਕਾਰਜਸ਼ੀਲਤਾ ਸਾਰਿਆਂ ਲਈ ਕਿਵੇਂ ਲਾਭਦਾਇਕ ਹੁੰਦੀ ਹੈ। ਅਸੀਂ ਤੁਹਾਨੂੰ O N D C network ਦੀਆਂ ਮੁੱਖ ਇਕਾਈਆਂ ਅਤੇ ਉਹਨਾਂ ਦੀਆਂ ਵਿਸ਼ੇਸ਼ ਭੂਮਿਕਾਵਾਂ ਬਾਰੇ ਦੱਸਿਆ ਅਤੇ ਅੰਤ ਵਿੱਚ ਅਸੀਂ ਤੁਹਾਨੂੰ ਆਨਲਾਈਨ ਵਿਕਰੀ ਵਿੱਚ ਸ਼ਾਮਲ ਕੁਝ ਰੋਜ਼ਾਨਾ ਗਤੀਵਿਧੀਆਂ ਤੋਂ ਜਾਣੂ ਕਰਵਾਇਆ। ਸਾਡੀ ਅਗਲੀ ਵੀਡੀਓ ਵਿੱਚ ਅਸੀਂ O N D C network ਤੇ Seller Network Participant ਵਜੋਂ ਤੁਹਾਡੀ ਇਸ ਯਾਤਰਾ ਦੇ ਪਹਿਲੇ ਅਤੇ ਸਭ ਤੋਂ ਮਹੱਤਵਪੂਰਨ ਕਦਮ ਵਿਕਰੇਤਾ ਔਨਬੋਰਡਿੰਗ ਯੋਜਨਾਬੰਦੀ ਨੂੰ ਕਵਰ ਕਰਾਂਗੇ।